ਮਾਲਵੇ ਵਿੱਚ ਪ੍ਰਚਾਰ ਕਾਰਜ ਪੂਰਾ ਕਰਨ ਤੋਂ ਬਾਅਦ ਗੁਰੂ ਜੀ ਸੰਮਤ ਸੋਲਾਂ ਸੌ ਅਠਾਸੀ ਵਿੱਚ ਦੁਆਬੇ ਵਿੱਚ ਕਰਤਾਰਪੁਰ ਵਿਖੇ ਆ ਬਿਰਾਜੇ। ਕੁਝ ਸਮਾਂ ਪਹਿਲਾਂ ਗੁਰੂ ਜੀ ਨੇ ਕਰਤਾਰਪੁਰ ਦੇ ਲਾਗਲੇ ਪਿੰਡ ਦੇ ਕੁਝ ਪਠਾਨਾਂ ਨੂੰ ਸ਼ਾਹੀ ਫੌਜ ਵਿੱਚੋਂ ਕੱਢੇ ਜਾਣ ਕਰਕੇ ਆਪਣੇ ਪਾਸ ਭਰਤੀ ਕੀਤਾ ਸੀ। ਇਹਨਾਂ ਵਿੱਚ ਪੈਂਦੇ ਖਾਂ ਨਾਂ ਦਾ ਇੱਕ ਪਠਾਨ ਵੀ ਸੀ। ਪੈਂਦੇ ਖਾਂ ਬੜਾ ਉੱਚਾ, ਲੰਮਾ ਤੇ ਭਰਵੇਂ ਬਦਨ ਦਾ ਤਾਕਤਵਰ ਜਵਾਨ ਸੀ। ਗੁਰੂ ਜੀ ਨੇ ਇਸ ਨੂੰ ਆਪਣੀ ਇੱਕ ਸੈਨਿਕ ਟੁਕੜੀ ਦਾ ਸਰਦਾਰ ਥਾਪਿਆ। ਅੰਮ੍ਰਿਤਸਰ ਦੇ ਯੁੱਧ ਵਿੱਚ ਇਸ ਨੇ ਬੜੀ ਬਹਾਦਰੀ ਵਿਖਾਈ ਸੀ। ਇਸ ਕਰਕੇ ਗੁਰੂ ਜੀ ਇਸ ਤੋਂ ਪ੍ਰਸੰਨ ਸਨ ਤੇ ਇਸ ਦੀ ਕਦਰ ਕਰਦੇ ਸਨ। ਇਸ ਤੋਂ ਪੈਂਦੇ ਖਾਂ ਨੂੰ ਹੰਕਾਰ ਹੋ ਗਿਆ ਕਿ ਗੁਰੂ ਸਾਹਿਬ ਦੀ ਫੌਜੀ ਤਾਕਤ ਤੇ ਸੰਗਠਨ ਮੇਰੇ ਦਮ ਨਾਲ ਹੀ ਹੈ। ਉਹ ਕੁਝ ਗੁਸਤਾਖ ਹੁੰਦਾ ਗਿਆ। ਉਸ ਦਾ ਜਵਾਈ ਆਸਮਾਨ ਖਾਨ ਕੱਟੜ ਖਿਆਲਾਂ ਦਾ ਮੁਤਸਵੀ ਮੁਸਲਮਾਨ ਸੀ। ਉਸਨੇ ਪੈਂਦੇ ਖਾਂ ਦੇ ਦਿਲ ਵਿੱਚ ਸਿੱਖਾਂ ਵਿਰੁੱਧ ਜ਼ਹਿਰ ਭਰ ਦਿੱਤਾ। ਇੱਕ ਬਾਜ ਦੇ ਮਾਮਲੇ ਨੂੰ ਲੈ ਕੇ ਪੈਂਦੇ ਖਾਂ ਗੁਰੂ ਜੀ ਨਾਲ ਝਗੜ ਪਿਆ। ਇਸ ਤੇ ਗੁਰੂ ਸਾਹਿਬ ਨੇ ਉਸ ਨੂੰ ਨੌਕਰੀ ਤੋਂ ਕੱਢ ਦਿੱਤਾ। ਪੈਂਦੇ ਖਾਂ ਬਾਦਸ਼ਾਹ ਸ਼ਾਹਜਹਾਂ ਕੋਲ ਜਾ ਨੌਕਰ ਹੋਇਆ। ਉਸ ਨੇ ਬਾਦਸ਼ਾਹ ਨੂੰ ਗੁਰੂ ਸਾਹਿਬ ਦੇ ਖਿਲਾਫ ਭੜਕਾਉਣਾ ਸ਼ੁਰੂ ਕਰ ਦਿੱਤਾ ਤੇ ਉਹਨਾਂ ਦੇ ਖਿਲਾਫ ਵੱਡੀ ਸੈਨਾ ਭੇਜਣ ਲਈ ਰਾਜ਼ੀ ਕਰ ਲਿਆ। ਬਾਦਸ਼ਾਹ ਇਹ ਜਾਣ ਕੇ ਫੌਜ ਭੇਜਣ ਲਈ ਤਿਆਰ ਹੋ ਪਿਆ ਕਿ ਪੈਂਦੇ ਖਾਂ ਸਿੱਖਾਂ ਦੀ ਫੌਜੀ ਤਾਕਤ ਤੋਂ ਭਲੀ ਭਾਂਤ ਜਾਣੂ ਹੈ। ਇਹ ਫੌਜ ਕਾਲੇ ਖਾਂ ਦੀ ਕਮਾਨ ਹੇਠ ਭੇਜੀ ਗਈ। ਕਾਲੇ ਖਾਂ ਮੁਖਲਿਸ ਖਾਂ ਦਾ ਭਰਾ ਸੀ, ਜਿਹੜਾ ਅੰਮ੍ਰਿਤਸਰ ਦੇ ਯੁੱਧ ਵਿੱਚ ਗੁਰੂ ਜੀ ਹੱਥੋਂ ਮਾਰਿਆ ਗਿਆ ਸੀ। ਪੈਂਦੇ ਖਾਂ ਉਸ ਦੇ ਸਹਾਇਕ ਰੂਪ ਵਿੱਚ ਨਾਲ ਸੀ। ਜਲੰਧਰ ਦੇ ਫੌਜਦਾਰ ਕੁਤਬ ਖਾਂ ਨੂੰ ਵੀ ਉਹਨਾਂ ਦੀ ਮਦਦ ਲਈ ਬਾਦਸ਼ਾਹ ਵੱਲੋਂ ਹੁਕਮ ਹੋਇਆ। ਸ਼ਾਹੀ ਫੌਜ ਮਾਰੋ ਮਾਰ ਕਰਦੀ ਕਰਤਾਰਪੁਰ ਆ ਪਹੁੰਚੀ ਤੇ ਸ਼ਹਿਰ ਨੂੰ ਚਾਰ ਚੁਫੇਰੇ ਘੇਰ ਲਿਆ। ਇਹ ਘਟਨਾ ਹਾੜ ਬੱਧੀ ਇੱਕ ਸੰਮਤ ਸੋਲਾਂ ਸੌ ਇਕਾਨਵੇਂ ਜਾਣੀ ਸੰਨ ਸੋਲਾਂ ਸੌ ਪੈਂਤੀ ਦੀ ਹੈ। ਪਰ ਇਸ ਯੁੱਧ ਸਮੇਂ ਗੁਰੂ ਜੀ ਦੇ ਪੋਤਰੇ ਧਿਰ ਮਲ ਨੇ, ਜੋ ਬਾਬਾ ਗੁਰਦਿੱਤਾ ਜੀ ਦਾ ਪੁੱਤਰ ਸੀ, ਗੁਰੂ ਸਾਹਿਬ ਨਾਲ ਗੱਦਾਰੀ ਕੀਤੀ। ਉਸ ਨੇ ਪੈਂਦੇ ਖਾਂ ਵੱਲ ਇੱਕ ਪੱਤਰ ਲਿਖ ਕੇ ਉਸ ਨੂੰ ਰਾਤ ਸਮੇਂ ਹੱਲਾ ਕਰਨ ਲਈ ਉਕਸਾਇਆ ਤੇ ਆਪਣੀ ਸਹਾਇਤਾ ਦਾ ਭਰੋਸਾ ਦਵਾਇਆ। ਪੈਂਦੇ ਖਾਂ ਤੇ ਧਿਰ ਮਲ ਦੀ ਦੋਸਤੀ ਰਹੀ ਸੀ। ਉਹ ਆਪਣੇ ਦੋਸਤ ਦਾ ਖੱਤ ਪੜ੍ਹ ਕੇ ਬੜਾ ਖੁਸ਼ ਹੋਇਆ ਤੇ ਉਸ ਨੇ ਰਾਤ ਸਮੇਂ ਫੌਜ ਲੈ ਕੇ ਕਿਲ੍ਹੇ ਤੇ ਜ਼ਬਰਦਸਤ ਹੱਲਾ ਬੋਲ ਦਿੱਤਾ। ਪਰ ਸਿੱਖ ਅਵੇਸਲੇ ਨਹੀਂ ਸਨ। ਉਹਨਾਂ ਨੇ ਤਕੜਾ ਮੁਕਾਬਲਾ ਕੀਤਾ। ਘਮਸਾਨ ਦਾ ਯੁੱਧ ਹੋਇਆ। ਕਾਲੇ ਖਾਂ, ਅਸਮਾਨ ਖਾਂ ਤੇ ਹੋਰ ਕਈ ਮੁਗਲ ਫੌਜਦਾਰ ਮਾਰੇ ਗਏ। ਪੈਂਦੇ ਖਾਂ ਗੁਰੂ ਜੀ ਦੇ ਸਾਹਮਣੇ ਆ ਡਟਿਆ। ਗੁਰੂ ਜੀ ਨੇ ਉਸ ਨੂੰ ਪਹਿਲ ਕਰਨ ਦਾ ਅਵਸਰ ਦਿੱਤਾ ਤਾਂ ਕਿ ਉਹ ਆਪਣੇ ਦਿਲ ਦਾ ਚਾਅ ਪੂਰਾ ਕਰ ਲਵੇ। ਆਪ ਨੇ ਉਸ ਦੇ ਸਾਰੇ ਵਾਰ ਆਪਣੀ ਢਾਲ ਤੇ ਰੋਕੇ। ਫਿਰ ਆਪਣੀ ਤਲਵਾਰ ਦਾ ਅਜਿਹਾ ਭਰਵਾਂ ਵਾਰ ਕੀਤਾ ਕਿ ਪੈਂਦੇ ਖਾਂ ਜ਼ਮੀਨ ਤੇ ਗੁਰੂ ਸਾਹਿਬ ਦੇ ਚਰਨਾਂ ਪਾਸ ਆ ਡੱਠਾ। ਮਰਦੇ ਸਮੇਂ ਉਸਨੇ ਗੁਰੂ ਸਾਹਿਬ ਪਾਸੋਂ ਆਪਣੀਆਂ ਭੁੱਲਾਂ ਦੀ ਮਾਫੀ ਮੰਗੀ। ਗੁਰੂ ਸਾਹਿਬ ਦਾ ਉਸ ਨਾਲ ਮੋਹ ਰਿਹਾ ਸੀ। ਆਪ ਨੇ ਉਸ ਨੂੰ ਧੁੱਪ ਤੋਂ ਬਚਾਉਣ ਲਈ ਆਪਣੀ ਢਾਲ ਨਾਲ ਉਹਦੇ ਮੂੰਹ ਤੇ ਛਾਂ ਕਰ ਦਿੱਤੀ। ਸਿੱਖ ਕਮਾਲ ਹਿੰਮਤ ਨਾਲ ਲੜੇ। ਉਹ ਆਪਣੇ ਗੁਰੂ ਤੇ ਧਰਮ ਦੀ ਰੱਖਿਆ ਖਾਤਰ ਜੂਝ ਰਹੇ ਸਨ।
ਸਿੱਖਾਂ ਦੀ ਅਗਵਾਈ ਬਾਬਾ ਗੁਰਦਿੱਤਾ ਜੀ ਤੇ ਭਾਈ ਬਿਧੀ ਚੰਦ ਜਿਹੇ ਅਨੁਭਵੀ ਆਗੂਆਂ ਨੇ ਕੀਤੀ। ਗੁਰੂ ਜੀ ਦੇ ਸੁਪੁੱਤਰ ਸ੍ਰੀ ਤੇਗ ਬਹਾਦਰ ਜੀ ਨੇ ਵੀ ਤਲਵਾਰ ਦੇ ਜੌਹਰ ਵਿਖਾਏ ਕਿ ਵੱਡੇ ਵੱਡੇ ਯੋਧੇ ਵੀ ਅਸ਼ ਅਸ਼ ਕਰ ਉੱਠੇ। ਉਸ ਸਮੇਂ ਤੇਗ ਬਹਾਦਰ ਜੀ ਦੀ ਆਯੂ ਕੇਵਲ ਚੌਦਾਂ ਪੰਦਰਾਂ ਵਰ੍ਹਿਆਂ ਦੀ ਸੀ। ਸਿੱਖਾਂ ਨੇ ਆਪਣੀ ਵੀਰਤਾ ਨਾਲ ਮੁਗਲ ਫੌਜਾਂ ਦਾ ਮੂੰਹ ਭੰਨ ਦਿੱਤਾ, ਉਹਨਾਂ ਦੇ ਰਣ ਵਿੱਚ ਪੈਰ ਨਾ ਲੱਗਣ ਦਿੱਤੇ। ਫੌਜਦਾਰਾਂ ਦੇ ਮਰਨ ਨਾਲ ਸ਼ਾਹੀ ਫੌਜ ਦੇ ਹੌਸਲੇ ਟੁੱਟ ਗਏ, ਉਹ ਜਲੰਧਰ ਵੱਲ ਨੱਸ ਉੱਠੇ। ਧੀਰ ਮੱਲ ਇਸ ਯੁੱਧ ਤੋਂ ਬਾਅਦ ਵੀ ਗੁਰੂ ਘਰ ਦਾ ਵਿਰੋਧ ਕਰਦਾ ਰਿਹਾ। ਸੰਗਤ ਜੀ, ਜੇ ਵੀਡੀਓ ਵਧੀਆ ਲੱਗੀ ਤਾਂ ਕਮੈਂਟ ਬਾਕਸ ਵਿੱਚ ਵਾਹਿਗੁਰੂ ਜੀ ਜਰੂਰ ਲਿਖਿਓ, ਪੇਜ ਨੂੰ ਫੋਲੋ ਕਰਿਓ। ਆਪ ਜੀ ਦਾ ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।